ਉਹ ਕਪਲ ਵੀਰ ਸਾਡਾ ਕਰਤਾ ਕੰਮ। ਵੇਖੋ, ਦੋ ਮੰਜੇ ਭਰੇ ਸੀ, ਸਾਰੇ ਪਟਾਕੇ ਲੱਗ ਗਏ ਆ ਕਪਲ ਭਾ ਦੇ। ਬਿਲਕੁਲ ਵਾਜਬ ਰੇਟਾਂ ਤੇ। ਕਿਉਂ ਕਪਲ?
ਹਾਂ, ਬਿਲਕੁਲ ਜਾਇਜ਼ ਜਾਇਜ਼, ਜਿਵੇਂ ਗਾਹਕ ਖੁਸ਼ ਕਰਕੇ ਭੇਜਿਆ ਆਪਾਂ ਜੀ।
ਗਾਹਕ ਖੁਸ਼ ਕਰਕੇ ਭੇਜਿਆ।
ਕਿਸੇ ਨੂੰ ਨਾਰਾਜ਼ ਨਹੀਂ।
ਹਾਂ, ਇਹ ਹੈਪੀ Diwali।
ਸਾਰਿਆਂ ਨੂੰ ਹੈਪੀ Diwali.
ਸਾਡਾ ਵੀਰ ਭਰਾ ਸਾਡਾ ਬੜੇ, ਇਹ ਕਪਲ ਦਾ ਨਿੱਕਾ ਬ੍ਰਦਰ ਆ ਵੀ, ਕਿਉਂਕਿ ਮੈਂ ਵੀ ਮਸਾਂ ਪਛਾਣਿਆ ਅੱਜ, ਕਿਉਂਕਿ ਪਹਿਲਾਂ ਕਲੀਨ ਸ਼ੇਪ ਰਹਿੰਦਾ ਰਿਹਾ ਇਹ ਵੀਰ, ਤੇ ਹੁਣ ਦਾੜ੍ਹਾ ਵੀ ਰੱਖਿਆ ਏ ਤੇ ਮੁੱਛ ਵੀ ਰੱਖੀ ਹੈ ਜੀ ਵਾਹਿਗੁਰੂ ਨੇ ਬਹੁਤ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਲਓ ਜੀ, ਲਓ, ਲਓ, ਲਓ। ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇੱਧਰ ਖਰੀਦੋ, ਖਰੀਦੋ, ਖਰੀਦੋ ਜੀ। ਇੱਧਰ ਚੁਨੀ ਸ਼ਾਹ ਜੀ, ਸਾਰੇ ਵੀਰ ਲੱਗੇ ਹੋਏ ਆ ਜੀ। ਤੇ ਸਾਰਾ ਦਿਨ ਉਡਾ ਦਿੱਤੇ ਸ਼ਾਹ ਨੇ ਪਟਾਕੇ ਅੱਜ। ਓਕੇ ਆ, ਬਹੁਤ ਵਧੀਆ ਜੀ। ਕਰਾ ਮੁਬਾਰਕਾਂ, ਖੁਸ਼ ਹੋਏ ਫਿਰਦੇ ਆ ਜੀ। ਤੇ ਦੇਖ ਸਕਦੇ ਆ, ਕਿਉਂਕਿ ਦੇਖੋ ਪਟਾਕੇ ਪੈਂਦੇ। ਆਹਾ ਹਾ, ਆਏ ਹਾਏ, ਆਏ ਹਾਏ, ਕੱਢਦੀਆਂ ਰੰਗ। ਤੇ ਆਵੇ ਬਾਈਆਂ ਨੇ ਮੰਜਾ ਵਿਹਲੇ ਕਰਤੇ ਆ। ਵਾਜਬ ਰੇਟ, ਵਾਜਬ ਰੇਟ। ਇੱਧਰ ਆ ਦਰਸ਼ਨ ਸਿੰਘ ਦਾ ਪਟਾਕਾ ਸਭ ਤੋਂ ਵੱਧ ਵਿਕਿਆ। ਓਕੇ ਰਿਹਾ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਵਾਹ ਬਈ ਵਾਹ।
ਵਾਹਿਗੁਰੂ ਕਿਰਪਾ ਕਰਨ, ਸਾਰਿਆਂ ਦੀ Diwali ਜਿਹੜੀ ਆ ਖੁਸ਼ੀਆਂ ਲੈ ਕੇ ਆਵੇ ਤੇ ਸਭ ਤੋਂ ਪਹਿਲਾਂ ਆਪਾਂ ਵਿਹਲੇ ਹੋਏ ਆ ਜੀ।
ਵਾਹ ਬਈ ਵਾਹ, ਫੁਰਤੀ ਵਾਹ ਵੀ, ਬੈਗ ਪੈਸਿਆਂ ਦਾ ਭਰ ਕੇ ਚੱਲਿਆ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇੱਧਰ ਸਾਰੇ ਵੀਰ ਭਰਾ ਲੱਗੇ ਆ ਜੀ। ਕਿਆ ਬਾਤ ਹੈ ਜੀ। ਅਜੇ ਵੀ ਰਾਤ ਦਾ ਸਮਾਂ ਹੋ ਗਿਆ ਤੇ ਮਾਹੌਲ ਪੂਰਾ। ਤੇ ਦੇਖ ਸਕਦੇ ਆ ਸਾਰੇ ਵੀਰ ਭਰਾ ਲੱਗੇ ਹੋਏ ਆ ਜੀ। ਮੈਂ ਤੇਰੇ ਕਰਦੀ ਕਰਦੀ, ਮੈਂ ਉਦੋਂ ਕਰਦੀ ਤੇ ਤੂੰ ਵੇਖੀ। ਮੈਂ ਫਿਰ ਹੋਰ ਕਿਸੇ ਨੂੰ ਨਹੀਂ ਕਰਦਾ ਕਿਤੇ। ਮੈਂ ਕਰ ਦੇਣਾ, ਕਰ ਦੇਣਾ। ਗੱਲ ਸੁਣ, ਇੱਧਰ ਵੇਖੋ ਵੀਰ ਕਰਾਂ ਪੂਰਾ ਸਾਥ ਦੇ ਰਹੇ ਆ। ਪਟਾਕੇ ਕਰਾਂ ਵੇਖੋ, ਅੱਜ ਪੂਰੀ ਖਿੱਚ ਰਹੀ ਆ। ਹੋਰ ਜਵਾਨੋ?
ਵਧੀਆ, ਵਧੀਆ ਮਹਾਰਾਜ।
ਕਿਵੇਂ ਵਿਕਿਆ ਪਟਾਕਾ ਪੂਰਾ ਅੱਜ?
ਕਿਰਪਾ ਮਾਲਕ ਦੀ ਆ, ਫੁੱਲ ਵਿਕੇ ਪਟਾਕੇ।
ਫੁੱਲ ਵਿਕਿਆ। ਇੱਧਰ ਕਾਕਾ, ਕਾਕਾ ਜੀ ਸਾਥ ਦੇ ਰਹੇ ਆ। ਹੋਰ ਕਾਕੇ ਕਿਵੇਂ ਆ? ਤੇ ਸਾਰੇ ਚੜ੍ਹਦੀ ਕਲਾ ਰਹੀ ਆ ਵੀਰ ਭਰਾ। ਤੇ ਸਾਰਾ ਪਟਾਕਾ ਪਾਉ ਜੀ ਅੱਜ ਫੁੱਲ ਵਿਕਿਆ ਜੀ। ਸ਼ੇਅਰ ਕਰੋ ਕਰਾਂ। ਬਾਕੀ ਅੱਡਾ ਸਭਰਾ ਵਾਲਾ ਦੇਖ ਲਓ।
ਆਇਓ ਵੀਰ ਜੀ, ਆਇਓ, ਆਇਓ, ਕਰ ਲਾਂਗੇ ਰੇਟ, ਆਇਓ।
ਠੀਕ ਆ ਬਾਬਿਓ।
ਆਇਓ ਵੀਰ ਜੀ, ਆਇਓ।